ਅੱਜ ਨਰਿੰਦਰ ਮੋਦੀ ਤੀਸਰੀ ਵਾਰ ਪੀਐਮ ਦੇ ਅਹੁਦੇ ਵਜੋਂ ਸਹੁੰ ਚੁੱਕਣਗੇ, ਪਰ ਤੁਸੀਂ ਕਦੀ ਸੋਚਿਆ ਹੈ ਕਿ ਆਖਰ ਰਾਸ਼ਟਰਪਤੀ ਭਵਨ 'ਚ ਹੀ ਕਿਉਂ ਸਹੁੰ ਚੁੱਕੀ ਜਾਂਦੀ ਹੈ? ਕਿਉਂਕਿ ਦਰਅਸਲ ਰਾਸ਼ਟਰਪਤੀ ਦੇਸ਼ ਦੇ ਹੈੱਡ ਆਫ ਸਟੇਟ ਹੁੰਦੇ ਨੇ ਤੇ ਉਹੀ ਪੀਐਮ ਨੂੰ ਸਹੁੰ ਚੁਕਵਾਉਂਦੇ ਨੇ। ਆਜ਼ਾਦੀ ਤੋਂ ਬਾਅਦ ਹੀ ਇਹ ਪਰੰਪਰਾ ਚੱਲਦੀ ਆ ਰਹੀ ਹੈ। ਪਰ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਹੁੰ ਚੁੱਕ ਸਮਾਗਮ ਦੇ ਦੌਰਾਨ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਕਿਹੋ ਜਿਹੇ ਰਿਵਾਜ ਨਿਭਾਏ ਜਾਂਦੇ ਹਨ। ਸ਼ੁਰੂਆਤ ਕਰਦੇ ਹਾਂ ਰੂਸ ਤੋਂ। ਰੂਸ 'ਚ ਰਾਸ਼ਟਰਪਤੀ ਕੋਲ ਸਾਰੀਆਂ ਸ਼ਕਤੀਆਂ ਹੁੰਦੀਆਂ ਨੇ, ਜਿਸ ਨੂੰ ਜਨਤਾ ਚੁਣਦੀ ਹੈ। ਰਾਸ਼ਟਰਪਤੀ ਨੂੰ ਕਨਸਟੀਟਿਊਸ਼ਨਲ ਕੋਰਟ ਦਾ ਚੇਅਰਮੈਨ ਹੀ ਸਹੁੰ ਚੁਕਵਾਉਂਦਾ ਹੈ। ਰਾਸ਼ਟਰਪਤੀ ਸੰਵਿਧਾਨ ਤੇ ਆਪਣਾ ਸੱਜਾ ਹੱਥ ਰੱਖ ਕੇ ਸਹੁੰ ਚੁੱਕਦਾ ਹੈ ਤੇ ਫਿਰ ਕਨਸਟੀਟਿਊਸ਼ਨਲ ਕੋਰਟ ਦਾ ਚੇਅਰਮੈਨ ਰਾਸ਼ਟਰਪਤੀ ਨੂੰ ਸੋਨੇ ਦੀ ਚੇਨ ਦਿੰਦਾ ਹੈ ਤੇ ਸਹੁੰ ਚੁੱਕ ਸਮਾਗਮ ਪੂਰੀ ਹੋਣ ਤੋਂ ਬਾਅਦ ਉਸ ਦੀ ਘੋਸ਼ਣਾ ਕਰਦਾ ਹੈ। ਦੂਜੇ ਪਾਸੇ ਗੱਲ ਕਰੀਏ ਤੰਜ਼ਾਨੀਆ ਦੀ, ਤੇ ਤੰਜ਼ਾਨੀਆ ਦੇ ਵਿੱਚ ਲੋਕ ਰਾਸ਼ਟਰਪਤੀ ਨੂੰ ਚੁਣਦੇ ਨੇ। ਇੱਥੇ ਕੋਈ ਵੀ ਵਿਅਕਤੀ ਸਿਰਫ 2 ਵਾਰ ਰਾਸ਼ਟਰਪਤੀ ਬਣ ਸਕਦਾ ਹੈ। ਰਾਸ਼ਟਰਪਤੀ ਨੂੰ ਸਹੁੰ ਚੁੱਕਣ ਤੋਂ ਬਾਅਦ ਬੱਲਾ ਅਤੇ ਢਾਲ ਦਿੱਤੀ ਜਾਂਦੀ ਹੈ। 9 ਦਸੰਬਰ 1961 ਚ ਬ੍ਰਿਟੇਨ ਤੋਂ ਆਜ਼ਾਦੀ ਮਿਲਣ ਮਗਰੋਂ ਇਹ ਪਰੰਪਰਾ ਚੱਲਦੀ ਆ ਰਹੀ ਹੈ। ਸਹੁੰ ਚੁੱਕਣ ਮਗਰੋਂ ਰਾਸ਼ਟਰਪਤੀ ਨੂੰ 21 ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਹੈ। ਉਧਰ ਹੀ ਇੰਡੋਨੇਸ਼ੀਆ ਦੇ ਵਿੱਚ ਵੀ 5 ਸਾਲ ਤੱਕ ਰਾਸ਼ਟਰਪਤੀ ਚੁਣੇ ਜਾਣ ਵਾਲੇ ਵਿਅਕਤੀ ਕੋਲ ਸਾਰੀਆਂ ਸ਼ਕਤੀਆਂ ਹੁੰਦੀਆਂ ਹਨ। ਇਸ ਦੇ ਨਾਲ ਹੀ ਇੰਡੋਨੇਸ਼ੀਆ 'ਚ ਸਹੁੰ ਚੁੱਕਣ ਦੀ ਪ੍ਰਕਿਰਿਆ ਧਾਰਮਿਕ ਕਿਤਾਬ ਦੇ ਸਾਏ ਹੇਠਾਂ ਸਹੁੰ ਉਸ ਨੂੰ ਰਾਸ਼ਟਰਪਤੀ ਨੂੰ ਚੁਕਵਾਈ ਜਾਂਦੀ ਹੈ। ਉਧਰ ਹੀ ਫਿਲੀਪੀਨਸ ਦੀ ਗੱਲ ਕੀਤੀ ਜਾਵੇ ਤਾਂ ਫਿਲੀਪੀਨਸ 'ਚ ਰਾਸ਼ਟਰਪਤੀ ਹੈੱਡ ਆਫ ਸਟੇਟ ਅਤੇ ਹੈੱਡ ਆਫ ਗਵਰਨਮੈਂਟ ਵੀ ਹੁੰਦਾ ਹੈ। ਇੱਥੇ ਕਾਰਜਕਾਲ 6 ਸਾਲ ਦਾ ਹੁੰਦਾ ਹੈ ਰਾਸ਼ਟਰਪਤੀ ਦਾ। ਰਾਸ਼ਟਰਪਤੀ 30 ਜੂਨ ਨੂੰ ਹੀ ਅਨਾਨਾਸ ਦੇ ਪੱਤੇ ਨਾਲ ਬਣੇ ਖਾਸ ਫਾਈਬਰ ਦੇ ਬਣੇ ਬੈਰੋਗ ਟੈਲਾਲੋਗ ਪਾ ਕੇ ਹੀ ਸਹੁੰ ਚੁੱਕਦੇ ਹਨ। ਇਸ ਨੂੰ ਫਿਲੀਪੀਨਸ ਦੀ ਨੈਸ਼ਨਲ ਡਰੈਸ ਵੀ ਕਿਹਾ ਜਾਂਦਾ ਹੈ। ਉਧਰ ਹੀ ਅਮਰੀਕਾ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਸਹੁੰ ਚੁੱਕਦਾ ਹੈ ਤਾਂ ਉਸ ਨੂੰ ਇਨੋਗ੍ਰੇਸ਼ਨ ਨਾਮ ਦੇ ਦਿਨ ਵਜੋਂ ਜਾਣਿਆ ਜਾਂਦਾ ਹੈ। 1933 ਤੱਕ 4 ਮਾਰਚ ਨੂੰ ਹੀ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ ਜਾਂਦੀ ਸੀ, ਪਰ ਹੁਣ ਸੰਵਿਧਾਨ ਦੇ ਤਹਿਤ 20 ਜਨਵਰੀ ਦੀ ਤਰੀਕ ਜਿਹੜੀ ਹੈ ਤੈਅ ਕੀਤੀ ਗਈ ਹੈ, ਜਦੋਂ ਰਾਸ਼ਟਰਪਤੀ ਅਮਰੀਕਾ ਦੇ ਵਿੱਚ ਸਹੁੰ ਚੁੱਕਦਾ ਹੈ। ਉਧਰ ਹੀ ਹੁਣ ਗੱਲ ਕਰਦੇ ਹਾਂ ਭਾਰਤ ਦੀ, ਤਾਂ ਭਾਰਤ ਦੇ ਵਿੱਚ ਅਜਿਹਾ ਚੌਥੀ ਵਾਰ ਹੋ ਰਿਹਾ ਹੈ ਕਿ ਜਦੋਂ ਰਾਸ਼ਟਰਪਤੀ ਭਵਨ ਦੇ ਵਿੱਚ ਪੀਐਮ ਦੇ ਵੱਲੋਂ ਸਹੁੰ ਚੁੱਕੀ ਜਾਵੇਗੀ ਅਤੇ ਸਹੁੰ ਚੁੱਕ ਸਮਾਗਮ ਦੇ ਮਗਰੋਂ ਰਾਸ਼ਟਰਪਤੀ ਭਵਨ ਦੇ ਵਿੱਚ ਉਸ ਸਹੁੰ ਚੁੱਕ ਸਮਾਗਮ ਦੇ ਵਿੱਚ ਆਏ ਮਹਿਮਾਨਾਂ ਨੂੰ ਡਿਨਰ ਵੀ ਕਰਵਾਇਆ ਜਾਵੇਗਾ। ਅੱਜ ਨਰਿੰਦਰ ਮੋਦੀ ਤੀਸਰੀ ਵਾਰ ਪੀਐਮ ਦੇ ਅਹੁਦੇ ਵਜੋਂ ਸਹੁੰ ਚੁੱਕਣਗੇ, ਪਰ ਤੁਸੀਂ ਕਦੀ ਸੋਚਿਆ ਹੈ ਕਿ ਆਖਰ ਰਾਸ਼ਟਰਪਤੀ ਭਵਨ 'ਚ ਹੀ ਕਿਉਂ ਸਹੁੰ ਚੁੱਕੀ ਜਾਂਦੀ ਹੈ? ਕਿਉਂਕਿ ਦਰਅਸਲ ਰਾਸ਼ਟਰਪਤੀ ਦੇਸ਼ ਦੇ ਹੈੱਡ ਆਫ ਸਟੇਟ ਹੁੰਦੇ ਨੇ ਤੇ ਉਹੀ ਪੀਐਮ ਨੂੰ ਸਹੁੰ ਚੁਕਵਾਉਂਦੇ ਨੇ। ਆਜ਼ਾਦੀ ਤੋਂ ਬਾਅਦ ਹੀ ਇਹ ਪਰੰਪਰਾ ਚੱਲਦੀ ਆ ਰਹੀ ਹੈ। ਪਰ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਹੁੰ ਚੁੱਕ ਸਮਾਗਮ ਦੇ ਦੌਰਾਨ ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਕਿਹੋ ਜਿਹੇ ਰਿਵਾਜ ਨਿਭਾਏ ਜਾਂਦੇ ਹਨ। ਸ਼ੁਰੂਆਤ ਕਰਦੇ ਹਾਂ ਰੂਸ ਤੋਂ।
ਰੂਸ 'ਚ ਰਾਸ਼ਟਰਪਤੀ ਕੋਲ ਸਾਰੀਆਂ ਸ਼ਕਤੀਆਂ ਹੁੰਦੀਆਂ ਨੇ, ਜਿਸ ਨੂੰ ਜਨਤਾ ਚੁਣਦੀ ਹੈ। ਰਾਸ਼ਟਰਪਤੀ ਨੂੰ ਕਨਸਟੀਟਿਊਸ਼ਨਲ ਕੋਰਟ ਦਾ ਚੇਅਰਮੈਨ ਹੀ ਸਹੁੰ ਚੁਕਵਾਉਂਦਾ ਹੈ। ਰਾਸ਼ਟਰਪਤੀ ਸੰਵਿਧਾਨ ਤੇ ਆਪਣਾ ਸੱਜਾ ਹੱਥ ਰੱਖ ਕੇ ਸਹੁੰ ਚੁੱਕਦਾ ਹੈ ਤੇ ਫਿਰ ਕਨਸਟੀਟਿਊਸ਼ਨਲ ਕੋਰਟ ਦਾ ਚੇਅਰਮੈਨ ਰਾਸ਼ਟਰਪਤੀ ਨੂੰ ਸੋਨੇ ਦੀ ਚੇਨ ਦਿੰਦਾ ਹੈ ਤੇ ਸਹੁੰ ਚੁੱਕ ਸਮਾਗਮ ਪੂਰੀ ਹੋਣ ਤੋਂ ਬਾਅਦ ਉਸ ਦੀ ਘੋਸ਼ਣਾ ਕਰਦਾ ਹੈ। ਦੂਜੇ ਪਾਸੇ ਗੱਲ ਕਰੀਏ ਤੰਜ਼ਾਨੀਆ ਦੀ, ਤੇ ਤੰਜ਼ਾਨੀਆ ਦੇ ਵਿੱਚ ਲੋਕ ਰਾਸ਼ਟਰਪਤੀ ਨੂੰ ਚੁਣਦੇ ਨੇ। ਇੱਥੇ ਕੋਈ ਵੀ ਵਿਅਕਤੀ ਸਿਰਫ 2 ਵਾਰ ਰਾਸ਼ਟਰਪਤੀ ਬਣ ਸਕਦਾ ਹੈ। ਰਾਸ਼ਟਰਪਤੀ ਨੂੰ ਸਹੁੰ ਚੁੱਕਣ ਤੋਂ ਬਾਅਦ ਬਲਾ ਅਤੇ ਢਾਲ ਦਿੱਤੀ ਜਾਂਦੀ ਹੈ। 9 ਦਸੰਬਰ 1961 ਚ ਬ੍ਰਿਟੇਨ ਤੋਂ ਆਜ਼ਾਦੀ ਮਿਲਣ ਮਗਰੋਂ ਇਹ ਪਰੰਪਰਾ ਚੱਲਦੀ ਆ ਰਹੀ ਹੈ। ਸਹੁੰ ਚੁੱਕਣ ਮਗਰੋਂ ਰਾਸ਼ਟਰਪਤੀ ਨੂੰ 21 ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਹੈ। ਉਧਰ ਹੀ ਇੰਡੋਨੇਸ਼ੀਆ ਦੇ ਵਿੱਚ ਵੀ 5 ਸਾਲ ਤੱਕ ਰਾਸ਼ਟਰਪਤੀ ਚੁਣੇ ਜਾਣ ਵਾਲੇ ਵਿਅਕਤੀ ਕੋਲ ਸਾਰੀਆਂ ਸ਼ਕਤੀਆਂ ਹੁੰਦੀਆਂ ਹਨ। ਇਸ ਦੇ ਨਾਲ ਹੀ ਇੰਡੋਨੇਸ਼ੀਆ 'ਚ ਸਹੁੰ ਚੁੱਕਣ ਦੀ ਪ੍ਰਕਿਰਿਆ ਧਾਰਮਿਕ ਕਿਤਾਬ ਦੇ ਸਾਏ ਹੇਠਾਂ ਸਹੁੰ ਉਸ ਨੂੰ ਰਾਸ਼ਟਰਪਤੀ ਨੂੰ ਚੁਕਵਾਈ ਜਾਂਦੀ ਹੈ। ਉਧਰ ਹੀ ਫਿਲੀਪੀਨਸ ਦੀ ਗੱਲ ਕੀਤੀ ਜਾਵੇ ਤਾਂ ਫਿਲੀਪੀਨਸ 'ਚ ਰਾਸ਼ਟਰਪਤੀ ਹੈੱਡ ਆਫ ਸਟੇਟ ਅਤੇ ਹੈੱਡ ਆਫ ਗਵਰਨਮੈਂਟ ਵੀ ਹੁੰਦਾ ਹੈ। ਇੱਥੇ ਕਾਰਜਕਾਲ 6 ਸਾਲ ਦਾ ਹੁੰਦਾ ਹੈ ਰਾਸ਼ਟਰਪਤੀ ਦਾ। ਰਾਸ਼ਟਰਪਤੀ 30 ਜੂਨ ਨੂੰ ਹੀ ਅਨਾਨਾਸ ਦੇ ਪੱਤੇ ਨਾਲ ਬਣੇ ਖਾਸ ਫਾਈਬਰ ਦੇ ਬਣੇ ਬੈਰੋਗ ਟੈਲਾਲੋਗ ਪਾ ਕੇ ਹੀ ਸਹੁੰ ਚੁੱਕਦੇ ਹਨ। ਇਸ ਨੂੰ ਫਿਲੀਪੀਨਸ ਦੀ ਨੈਸ਼ਨਲ ਡਰੈਸ ਵੀ ਕਿਹਾ ਜਾਂਦਾ ਹੈ। ਉਧਰ ਹੀ ਅਮਰੀਕਾ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਸਹੁੰ ਚੁੱਕਦਾ ਹੈ ਤਾਂ ਉਸ ਨੂੰ ਇਨੋਗ੍ਰੇਸ਼ਨ ਨਾਮ ਦੇ ਦਿਨ ਵਜੋਂ ਜਾਣਿਆ ਜਾਂਦਾ ਹੈ। 1933 ਤੱਕ 4 ਮਾਰਚ ਨੂੰ ਹੀ ਰਾਸ਼ਟਰਪਤੀ ਵਜੋਂ ਸਹੁੰ ਚੁੱਕੀ ਜਾਂਦੀ ਸੀ, ਪਰ ਹੁਣ ਸੰਵਿਧਾਨ ਦੇ ਤਹਿਤ 20 ਜਨਵਰੀ ਦੀ ਤਰੀਕ ਜਿਹੜੀ ਹੈ ਤੈਅ ਕੀਤੀ ਗਈ ਹੈ, ਜਦੋਂ ਰਾਸ਼ਟਰਪਤੀ ਅਮਰੀਕਾ ਦੇ ਵਿੱਚ ਸਹੁੰ ਚੁੱਕਦਾ ਹੈ। ਉਧਰ ਹੀ ਹੁਣ ਗੱਲ ਕਰਦੇ ਹਾਂ ਭਾਰਤ ਦੀ, ਤਾਂ ਭਾਰਤ ਦੇ ਵਿੱਚ ਅਜਿਹਾ ਚੌਥੀ ਵਾਰ ਹੋ ਰਿਹਾ ਹੈ ਕਿ ਜਦੋਂ ਰਾਸ਼ਟਰਪਤੀ ਭਵਨ ਦੇ ਵਿੱਚ ਪੀਐਮ ਦੇ ਵੱਲੋਂ ਸਹੁੰ ਚੁੱਕੀ ਜਾਵੇਗੀ ਅਤੇ ਸਹੁੰ ਚੁੱਕ ਸਮਾਗਮ ਦੇ ਮਗਰੋਂ ਰਾਸ਼ਟਰਪਤੀ ਭਵਨ ਦੇ ਵਿੱਚ ਉਸ ਸਹੁੰ ਚੁੱਕ ਸਮਾਗਮ ਦੇ ਵਿੱਚ ਆਏ ਮਹਿਮਾਨਾਂ ਨੂੰ ਡਿਨਰ ਵੀ ਕਰਵਾਇਆ ਜਾਵੇਗਾ।